ਇਸ ਵਕਤ ਅਸੀਂ ਮਿਉਂਗ ਦਾ ਗੀਤਾ ਮੰਦਿਰ ਅਰਬਨ ਐਸਲੇਟ ਫੇਸ 1 ਵਿੱਚ ਜਿੱਥੇ ਕਿ ਜਲੰਧਰ ਸ਼ਹਿਰ ਦੇ ਡਿਪਟੀ ਮੇਅਰ ਮਲਕੀ ਸਿੰਘ ਪਹੁੰਚੇ ਤੇ ਉਹਨਾਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ અવਸਰਤੇ ਹਾਰਦਿਕ ਸ਼ੁਭਕਾਮਨਾਵਾਂ ਦਿੱਤੀਆਂ ਦਾ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ ਸਵਾਛਾ ਸੀ ਗੀਤਾ ਮੰਦਰ ਪਹੁੰਚੇ ਆ ਨਤਮਸਤ ਹੋਣ ਲਈ ਮੱਥਾ ਟੇਕਿਆ ਮੰਦਰਾਂ ਦੇ ਵਿੱਚ ਬਹੁਤ ਭੀੜ ਆ ਅੱਜ ਪੂਰੇ ਭਾਰਤ ਵਿੱਚ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਇਹ ਭਗਵਾਨ ਜੀ ਦਾ ਕ੍ਰਿਸ਼ਨ ਜੀ ਦਾ ਮਨਾਇਆ ਜਾ ਰਿਹਾ ਜੀ ਜਨਮ ਦਿਵਸ ਜਨਮ ਅਸ਼ਟਮੀ ਤੋਂ ਆਪਣੇ ਭਗਵਾਨ ਜੀ ਦਾ ਜਨਮ ਸੰਸਾਰ ਦੇ ਵਿੱਚ ਬੁਰਾਈਆਂ ਖਤਮ ਕਰਨ ਲਈ ਹੋਇਆ ਸੋ ਮੈਂ ਸਾਰੇ ਜਲੰਧਰ ਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਜਨਮ ਅਸ਼ਟਮੀ ਤੇ ਕ੍ਰਿਸ਼ੇ ਭਗਵਾਨ ਜੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਕ੍ਰਿਸ਼ੇ ਭਗਵਾਨ ਜੀ ਅੱਗੇ ਇਹੀ ਅਰਦਾਸ ਕਰਦਾ ਹਾਂ ਸੇ ਸਭ ਤੇ ਤੰਦਰੁਸਤੀਆਂ ਬਖਸ਼ਣ ਮੇਰਾ ਪਰਿਆ ਹੱਥ ਰੱਖਣ ਜੀ ਧੰਵਾਜੀ ਬਹੁਤ-ਬਹੁਤ ਜੀ ਅੱਜ ਇਹ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਮੈਨੂੰ ਇਸ ਬੰਦਰ ਤੇ ਪ੍ਰਭੂ ਦੇ ਚਰਨਾਂ ਚ ਸੀਸ ਨੇ ਬਹਾਂ ਦਾ ਬੋਕਾ ਮਿਲਿਆ ਬਹੁਤ ਕਿਰਪਾ ਹੈ ਪ੍ਰਭੂ ਦੀ ਸੁਭਾਨ ਕ੍ਰਿਸ਼ਨ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਦਾ ਡੇਟਰ ਨੇ ਉਹਨਾਂ ਦੇ ਹਿੱਟੀਆਂ ਚ ਵਸੇ ਨੇ ਜਿਨ੍ਹਾਂ ਨੇ ਹਮੇਸ਼ਾ ਹੀ ਕਰਮ ਕਰਨ ਤੇ ਅਜਾਤਮਕਤਾ ਦਾ 파ਸ ਫੜਾਇਆ ਔਰ ਸਮੁੱਚੀ ਦੁਨੀਆ ਦੇ ਵਿੱਚ ਇਹ ਸਿਰਫ ਹਿੰਦੂ ਨਹੀਂ ਹੈ ਵਿਸ਼ਵ ਭਰ ਦੇ ਵੱਖ-ਵੱਖ ਦੇਸ਼ਾਂ ਦੇ ਲੋਕ ਭਗਵਾਨ ਕ੍ਰਿਸ਼ਨ ਦੇ ਉਪਾਸ਼ਕ ਨੇ ਸੋ ਮੰਦਰ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਅਕਰਵਾਲ ਸਾਹਿਬ ਵੱਲੋਂ ਸਾਰੇ ਵੱਲੋਂ ਬਹੁਤ ਵੱਡੇ ਔਰ ਬੜਿਆਲੇ ਕਿਸਮ ਦੇ ਸਮਾਗਮ ਲਿਖੇ ਗਏ ਆ ਮੈਂ ਸਾਰੇ ਹੀ ਸਨਾਤਨੀ ਭਰਾਵਾਂ ਨੂੰ ਸਾਰੀਆਂ ਸਾਧਨੀ ਭੈਣਾਂ ਨੂੰ ਸਨਾਤਨ ਚ ਆਸਰਾ ਰੱਖਣ ਵਾਲੇ ਹਰੇਕ ਵਿਅਕਤੀ ਨੂੰ ਅੱਜ ਦੇ ਇਸ ਜਨਮਸ਼ਤਮੀ ਦੇ ਮੌਕੇ ਤੇ ਵਧਾਈ ਦਿੰਦਾ ਹਾਂ